ਅੰਮ੍ਰਿਤਸਰ ਪੁਲਿਸ ਨੇ ਇੱਕ ਹੋਰ ਬਦਮਾਸ਼ ਦਾ ਕੀਤਾ ਐਨਕਾਊਂਟਰ। ਦੋਸ਼ੀ ਵੱਲੋਂ ਬੀਤੇ ਦਿਨੀ ਜਗਰਾਤੇ ਤੋਂ ਆ ਰਹੇ ਨੌਜਵਾਨ ਉੱਪਰ ਚਲਾਈਆਂ ਸਨ ਗੋਲੀਆਂ। ਗੁਰਪ੍ਰੀਤ ਸਿੰਘ ਭੁੱਲਰ ਨੇ ਕੀਤੇ ਅਹਿਮ ਖੁਲਾਸੇ, ਸੁਣਾਉਂਦੇ ਹਾਂ ਕੀ ਕੁਝ ਕਿਹਾ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਨੇ।
ਸਾਡੇ ਅ, ਇਸਲਾਮਾਬਾਦ ਏਰੀਏ ਦੇ ਵਿੱਚ ਤੇਰਾਂ ਬਾਰਾਂ ਜਿਹੜੀ ਅ, ਤੇਰਾਂ ਦਸੰਬਰ ਦੀ ਤਰੀਕ ਨੂੰ ਵਿਕਰਮ ਸ਼ਰਮਾ, ਇੱਕ ਜਿਹੜਾ ਕੋਟ ਖਾਲਸਾ ਦਾ ਰਹਿਣ ਵਾਲਾ, ਉਹਨੇ ਕੰਪਲੇਂਟ ਲਿਖਾਈ ਸੀ ਕਿ ਜਗਰਾਤੇ ਦੇ ਪ੍ਰੋਗਰਾਮ ਤੋਂ ਆ ਰਿਹਾ ਸੀ ਤੇ ਉਹਨੇ ਦੇਖਿਆ ਕਿ ਗੁਲਸ਼ਨ ਕੁਮਾਰ ਤੇ ਉਹਦੀ ਵਾਈਫ ਜਿਹੜੇ ਉਹ ਇੱਕ ਬਜ਼ੁਰਗ ਬੰਦੇ ਨਾਲ ਬਹਿਸ ਰਹੇ ਸੀਗੇ। ਉੱਥੇ ਮੌਕੇ ਤੇ ਚੰਦਨ ਸ਼ਰਮਾ ਆ ਗਿਆ, ਜਿਹੜਾ ਕਿ ਉਹਦਾ ਭਤੀਜਾ ਹੈ ਅ, ਗੁਲਸ਼ਨ ਕੁਮਾਰ ਦਾ। ਉਹਨੇ ਆ ਕੇ ਫਾਇਰਿੰਗ, ਪਹਿਲਾਂ ਆਰਗੂਮੈਂਟ ਹੋਇਆ ਤੇ ਫਾਇਰ ਕੀਤਾ, ਜਿੰਨਾ ਕਿ ਉਹ ਕੰਪਲੇਨੈਂਟ ਦੇ ਅ, ਲੱਤਾਂ ਦੇ ਵਿੱਚ ਦੋਨੋਂ ਸਾਈਡ ਦੇ ਉੱਤੇ ਇੰਜਰੀ ਹੋਈ। ਪਰਚਾ ਦਰਜ ਕੀਤਾ ਗਿਆ ਸੀ ਉਦੋਂ। ਉਸ ਤੋਂ ਬਾਅਦ ਅ- ਉਹ ਅਗਲੇ ਦਿਨ ਜਿਹੜਾ ਪੁਲਿਸ ਉਹਨੂੰ ਅ, ਲੱਭ ਰਹੀ ਸੀਗੀ, ਚੰਦਨ ਸ਼ਰਮਾ ਜਿਹੜਾ ਮੁਲਜ਼ਮ ਸੀਗਾ, ਉਹਨੇ ਨੈਕਸਟ ਡੇ ਕਾਫੀ ਸੋਸ਼ਲ ਮੀਡੀਆ 'ਚ ਵੀ ਆਇਆ ਤੇ ਬਾਕੀ ਮੀਡੀਆ 'ਚ ਵੀ ਆਇਆ, ਬੜਾ ਇੱਕ ਅ, ਲੋਕਾਂ ਦੇ ਵਿੱਚ ਵੀ ਇਹ- ਇਸ ਤਰ੍ਹਾਂ ਦਾ ਮੈਸੇਜ ਗਿਆ। ਇਹਨੇ ਇੱਕ ਬਿੱਲੂ ਨਾਮ ਦਾ ਬੰਦਾ ਸੀ ਜਿਹੜਾ ਲੇਬਰ ਦਾ ਕੰਮ ਕਰਦਾ, ਰਸਤੇ 'ਚ ਆਇਆ, ਜਦੋਂ ਭੱਜ ਰਿਹਾ ਸੀ ਪੁਲਿਸ ਪਾਰਟੀ ਨੂੰ ਦੇਖ ਕੇ, ਉਹ ਤੇ ਵੀ ਇਹਨੇ ਫਾਇਰ ਕਰ ਦਿੱਤਾ ਤੇ ਉਹਦੇ 'ਚ ਉਹਨੂੰ ਉਹ ਵੀ ਇੰਜਰਡ ਹੋਇਆ ਸੀ। ਉਹਦੇ ਸੱਜੀ ਬਾਂਹ ਤੇ ਲੱਗਿਆ ਸੀਗਾ ਤੇ ਪੇਟ ਦੇ ਵਿੱਚ ਵੀ ਗੋਲੀ ਲੱਗੀ ਸੀ। ਇਸੇ ਤਰ੍ਹਾਂ ਉੱਥੋਂ ਰਿਕੋਸ਼ੋ ਹੋ ਕੇ ਜਦੋਂ ਸੋਨੀਆ ਨਾਮ ਦੀ ਇੱਕ ਲੇਡੀ ਸੀਗੀ, ਉਹਨਾਂ ਦੇ ਵੀ ਇਹ ਜਿਹੜੀ ਹੈ ਇੰਜਰੀ ਹੋਈ ਸੀ ਬੁਲਟ ਨਾਲ, ਜੋ ਕਿ ਉੱਥੇ ਉੱਥੋਂ ਲੰਘ ਰਹੇ ਸੀਗੇ। ਉਸ ਤੋਂ ਬਾਅਦ ਸਪੈਸ਼ਲ ਪੁਲਿਸ ਪਾਰਟੀਆਂ ਅਸੀਂ ਬਣਾਈਆਂ ਗਈਆਂ ਸੀ ਤਾਂ ਕਿ ਇਹਨੂੰ ਟਰੈਕ ਕਰਨਾ ਚੰਦਨ ਸ਼ਰਮਾ ਨੂੰ, ਕਿਉਂਕਿ ਦੋ ਇਹਨੇ ਬੜੇ ਓਪਨ ਲੋਕੈਲਿਟੀ ਦੇ ਵਿੱਚ ਸੈਂਸੇਸ਼ਨਲ ਟਾਈਪ ਆਫ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ। ਉਹਦੇ ਚ ਅ, ਜਿਹੜੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਦੇ ਰਹਿਨੁਮਾਈ ਦੇ ਵਿੱਚ ਰਵਿੰਦਰਪਾਲ ਜੀ ਦੇ, ਵਿਸ਼ਾਲਜੀਤ ਸਾਡੇ ਏਡੀਸੀਪੀ ਵਨ, ਜਸਪਾਲ ਸਾਡੇ ਏਸੀਪੀ ਸੈਂਟਰਲ ਔਰ ਹਰਸੰਦੀਪ ਐਸਐਚਓ ਇਸਲਾਮਾਬਾਦ ਤੇ ਉਹਨਾਂ ਦੀ ਟੀਮ ਇਹ ਉਸ ਦਿਨ ਤੋਂ ਹੀ ਪਰਸਿਊ ਕਰ ਰਹੇ ਸੀ ਵੀ ਕਿ ਇਹਨੂੰ ਅਸੀਂ ਜਲਦੀ ਫੜਿਆ ਜਾਵੇ। ਇਤਲਾਹ ਮਿਲੀ ਸੀ ਇਸ ਏਰੀਏ ਦੇ ਵਿੱਚ ਥਾਂਦੇ ਤੋਂ ਇਧਰੋਂ ਆ ਰਹੇ ਸੀਗਾ ਜਦੋਂ ਇਹ ਮੁਲਜ਼ਮ, ਤਾਂ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਰੋਕਿਆ, ਇਹਨਾਂ ਨੇ ਫਾਇਰ ਕਰਕੇ ਪੁਲਿਸ ਪਾਰਟੀ ਤੇ ਭੱਜਿਆ ਖੇਤਾਂ ਵੱਲ ਨੂੰ, ਇੱਧਰ ਜਿੱਥੇ ਆਪਾਂ ਦੇਖ ਰਹੇ ਹਾਂ।
ਇਹਨੂੰ ਵਾਰਨ ਕੀਤਾ ਗਿਆ, ਹਵਾ 'ਚ ਫਾਇਰ ਕੀਤਾ ਸਟੇਨ ਕਾਰਬਾਈਨ ਤੋਂ। ਸਾਡੇ ਮੁਲਾਜ਼ਮ ਨੇ ਆਪਣੀ ਜਿਹੜੀ ਆਫੀਸ਼ੀਅਲ ਹੈ, ਇਹਨੂੰ ਕਿਹਾ ਕਿ ਤੂੰ ਸਰੈਂਡਰ ਕਰ ਦੇ, ਪਰ ਇਹ ਹਟਿਆ ਨਹੀਂ, ਇਹਨੇ ਫਿਰ ਫਾਇਰ ਕੀਤਾ। ਤੋ ਉਹਦੇ ਅਹ, ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਸੈਲਫ ਡਿਫੈਂਸ ਦੇ ਵਿੱਚ ਜਦੋਂ ਅ, ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਉਹ 'ਚ ਇੰਜਰਡ ਹੋਇਆ, ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ। ਮੇਨਲੀ ਇਹਦੀ ਜਿਹੜੀ ਬੈਕਗ੍ਰਾਉਂਡ ਹੈ, ਉਹ ਇਹਦੇ ਤੇ ਪਰਚਾ ਪਹਿਲਾਂ ਵੀ ਏਐਨਟੀਐਫ ਦਾ ਅ, ਜਿਹੜਾ ਥਾਣਾ ਹੈਗਾ ਮੋਹਾਲੀ ਦੇ ਵਿੱਚ, ਉੱਥੇ ਹੋਇਆ। ਉਹਦੇ ਚ ਆਰਮਜ਼ ਐਕਟ ਹੈ, ਐਨਡੀਪੀਐਸ ਐਕਟ ਹੈ, ਇੱਕ ਕੇਜੀ ਹੈਰੋਇਨ ਸੀ, ਤਿੰਨ ਸੌ ਇਕਿਆਸੀ ਗ੍ਰਾਮ ਚਰਸ ਤੇ ਬਾਕੀ ਸਮਾਨ ਮਿਲਿਆ ਸੀ ਡਰੱਗ ਦਾ। ਤੇ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਇਹ ਜੇਲ੍ਹ ਤੋਂ ਆਇਆ। ਜਿਹੜੀ ਇੱਥੇ ਰਿਕਵਰੀ ਹੋਈ ਹੈ ਤੋਂ ਇਹ ਜ਼ਿਗਾਨਾ ਪਿਸਟਲ ਹੈ, ਟਰਕਿਸ਼ ਮੇਡ ਹੈ, ਨੌਂ ਐਮ ਐਮ ਦਾ। ਸੋ ਮੈਂ ਇਹ ਕਾਫੀ ਅਹ, ਜਿਹੜਾ ਅਹ, ਇਹਦੀ ਜਦੋਂ ਜੇਲ੍ਹ ਚ ਗਿਆ, ਇਹਦੀ ਅਹ, ਜੋ ਗੱਲਬਾਤ ਸਾਨੂੰ ਵੀ ਪਤਾ ਲੱਗੀ ਹੈ, ਹੁਣ ਥੋੜੀ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਕੀਤੀ ਸੀ ਹਸਪੀਟਲ ਦੇ ਵਿੱਚ ਵੀ ਤੇ ਅਹ, ਜਾਣ ਲੱਗੇ ਵੀ, ਇਹੀ ਪਤਾ ਲੱਗਿਆ ਕਿ ਜੇਲ੍ਹ 'ਚ ਵੀ ਇਹਨੇ ਕਾਫੀ ਲੋਕਾਂ ਨਾਲ ਆਪਣਾ ਰਾਬਤਾ ਬਣਾ ਲਿਆ ਸੀ ਕ੍ਰਿਮੀਨਲਸ ਨਾਲ, ਤੇ ਉਹਨਾਂ ਦੇ ਰਾਹੀਂ ਇਹ ਪ੍ਰੋਕਿਉਰ ਕੀਤਾ ਗਿਆ ਜਿਹੜਾ ਬੜਾ ਸੋਫਿਸਟੀਕੇਟਡ ਵੈਪਨ ਹੈ। ਜ਼ਿਗਾਨਾ ਕਾਫੀ ਅੱਛੀ ਕੰਪਨੀ ਹੈ ਟਰਕੀ ਦੀ। ਤੋ ਮੈਂ ਇਸ ਗੱਲ ਦੇ ਵਿੱਚ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਅ, ਥੋੜੇ ਸਮੇਂ ਦੇ ਵਿੱਚ ਹੀ ਇਹ ਸਾਰਾ ਸੈਂਸੇਸ਼ਨਲ ਕ੍ਰਾਈਮ ਜਿਹੜੇ ਬੈਕ ਟੂ ਬੈਕ ਦੋਨੇ ਪੋਪੂਲੇਟਡ ਏਰੀਏ ਦੇ ਵਿੱਚ ਔਰ ਕੋਟ ਖਾਲਸਾ ਦੇ ਏਰੀਏ 'ਚ ਹੋਏ, ਜਿਸ 'ਚ ਸਾਡੇ ਅ, ਤੇ- ਅ, ਤਿੰਨ ਸਿਟੀਜ਼ਨ ਮੈਂ ਕਹੂੰਗਾ ਉਹ ਇੰਜਰਡ ਹੋਏ। ਤੋ ਇਹ ਅ, ਕਿਉਂਕਿ ਬੰਦਾ ਜੇ ਬਾਹਰ ਰਹਿੰਦਾ ਤਾਂ ਹੋਰ ਨੁਕਸਾਨ ਇਹਨੇ ਕਰਨਾ ਇਸ ਸੁਸਾਇਟੀ ਦਾ, ਤਾਂ ਬੜੀ ਜਲਦੀ ਫੜਿਆ ਗਿਆ। ਸੋ ਇਹਦੇ ਤੇ ਅੱਗੇ ਅਸੀਂ ਕਾਰਵਾਈ ਕਰਾਂਗੇ ਤੇ ਸਾਰੇ ਜਿਹੜੇ ਹੈਗੇ ਨਾਲ ਅਕੰਪਲਿਸਿਸ ਔਰ ਜਿਨ੍ਹਾਂ ਨੇ ਇਹਨੂੰ ਸਪਲਾਈ ਕੀਤਾ, ਵੈਪਨ ਪ੍ਰੋਕਿਉਰ ਕਿੱਥੋਂ ਕੀਤਾ, ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏ।